ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S S.Siddqui ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui. ਅੱਜ ਇੱਕ ਮਾਰਚ ਦੋ ਹਜ਼ਾਰ ਚੌਵੀ, ਅਠਾਰਾਂ ਫੱਗਣ, ਦਿਨ ਸ਼ੁੱਕਰਵਾਰ ਹੈ। ਅੱਜ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੈ। ਅੱਜ ਦੇ ਦਿਨ ਭਾਵ ਇੱਕ ਮਾਰਚ ਵਾਲੇ ਦਿਨ ਕਈ ਘਟਨਾਵਾਂ ਵਾਪਰੀਆਂ, ਜਿਵੇਂ ਕਿ ਜੈਤੋ ਦੇ ਮੋਰਚੇ ਬਾਰੇ ਤਾਂ ਸਭ ਨੂੰ ਪਤਾ ਹੀ ਹੋਣਾ। ਇੱਕ ਮਾਰਚ ਉੱਨੀ ਸੌ ਪੱਚੀ ਵਾਲੇ ਦਿਨ ਪੰਜ ਸੌ ਅਕਾਲੀ ਸੱਤਿਆਗ੍ਰਹੀਆਂ ਦਾ ਪੰਦਰਵਾਂ ਸ਼ਹੀਦੀ ਜੱਥਾ ਆਪਣੀ ਇਨਸਾਫ ਯਾਤਰਾ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਅਰਦਾਸ ਕਰਕੇ ਗੰਗਸਰ ਜੈਤੋ ਦੇ ਮੋਰਚੇ ਲਈ ਕੁਰਬਾਨੀ ਦੇਣ ਲਈ ਜੈਤੋ ਵੱਲ ਨੂੰ ਤੁਰਿਆ। ਜੈਤੋ ਮੋਰਚੇ ਦੇ ਲਈ ਗ੍ਰਿਫਤਾਰੀ ਦੇਣ ਲਈ ਪੰਜ ਸੌ ਸਿੰਘਾਂ ਦਾ ਇਹ ਪੰਦਰਵਾਂ ਸ਼ਹੀਦੀ ਜੱਥਾ ਸੀ, ਜੋ ਅੱਜ ਦੇ ਦਿਨ ਯਾਨੀ ਇੱਕ ਮਾਰਚ ਉੱਨੀ ਸੌ ਪੱਚੀ ਵਾਲੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਅਸਮਾਨ ਗੁੰਜਾਊ ਜੈਕਾਰਿਆਂ ਦੀ ਗੂੰਜ ਦੇ ਨਾਲ ਰਵਾਨਾ ਹੋਇਆ ਸੀ। ਇੱਕ ਮਾਰਚ ਉੱਨੀ ਸੌ ਬੱਤੀ ਵਾਲੇ ਦਿਨ ਸਿੱਖ ਕੌਮ ਦੇ ਵਿਦਵਾਨ ਪ੍ਰਿੰਸੀਪਲ ਸਤਬੀਰ ਸਿੰਘ ਦਾ ਜਨਮ ਜੇਹਲਮ ਵਿਖੇ ਪਿਤਾ ਸਰਦਾਰ ਹਰਨਾਮ ਸਿੰਘ ਦੇ ਗ੍ਰਹਿ ਵਿਖੇ ਮਾਤਾ ਰਣਜੀਤ ਕੌਰ ਦੀ ਕੁੱਖੋਂ ਹੋਇਆ ਸੀ। ਅੱਜ ਕੱਲ੍ਹ ਹੁਣ ਪਾਕਿਸਤਾਨ ਵਿੱਚ ਹੈ। ਇੱਕ ਮਾਰਚ ਉੱਨੀ ਸੌ ਸੱਠ ਵਾਲੇ ਦਿਨ ਪੰਜਾਬ ਸਰਕਾਰ ਨੇ ਪੰਜਾਬੀ ਭਾਸ਼ਾ ਦੇ ਮਸਲੇ ਦੇ ਹੱਲ ਵਾਸਤੇ ਇੱਕ ਇੱਕੀ ਮੈਂਬਰੀ ਕਮੇਟੀ ਬਣਾਈ, ਜਿਸ ਵਿੱਚ ਕੁਝ ਲੋਕਾਂ ਵੱਲੋਂ ਖੱਪ ਪਾਉਣ ਤੋਂ ਬਾਅਦ ਵਿੱਚ ਪੰਜ ਹੋਰ ਮੈਂਬਰ ਲਏ ਗਏ ਅਤੇ ਇਹਨਾਂ ਮੈਂਬਰਾਂ ਦੀ ਗਿਣਤੀ ਛੱਬੀ ਹੋ ਗਈ। ਇੱਕ ਮਾਰਚ ਉੱਨੀ ਸੌ ਉਣਾਨਵੇਂ ਵਾਲੇ ਦਿਨ ਭਾਈ ਸ਼ੇਰ ਸਿੰਘ ਸ਼ੇਰ ਅਤੇ ਭਾਈ ਬਖਤਾਵਰ ਸਿੰਘ ਐਡਵੋਕੇਟ ਨੂੰ ਪੰਜਾਬ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। ਦੋਸਤੋ, ਜੇ ਗੱਲ ਕਰੀਏ ਇੱਕੀ ਮੈਂਬਰੀ ਕਮੇਟੀ ਦੀ, ਤਾਂ ਇੱਕ ਮਾਰਚ ਉੱਨੀ ਸੌ ਸੱਠ ਵਾਲੇ ਦਿਨ ਪੰਜਾਬ ਸਰਕਾਰ ਵੱਲੋਂ ਪੰਜਾਬੀ ਭਾਸ਼ਾ ਦੇ ਮਸਲੇ ਦੇ ਹੱਲ ਵਾਸਤੇ ਇੱਕ ਇੱਕੀ ਮੈਂਬਰੀ ਕਮੇਟੀ ਬਣਾਈ ਗਈ, ਜਿਸ ਵਿੱਚ ਕੁਝ ਲੋਕਾਂ ਵੱਲੋਂ ਖੱਪ ਪਾਉਣ ਤੋਂ ਬਾਅਦ ਵਿੱਚ ਪੰਜ ਹੋਰ ਮੈਂਬਰ ਲਏ ਗਏ ਅਤੇ ਇਹਨਾਂ ਮੈਂਬਰਾਂ ਦੀ ਗਿਣਤੀ ਛੱਬੀ ਹੋ ਗਈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਾਲੇ ਦਿਨ ਹਿੰਦੁਸਤਾਨੀਆਂ ਨੇ ਆਜ਼ਾਦੀ ਦਾ ਜਸ਼ਨ ਮਨਾਇਆ। ਸਿੱਖਾਂ ਨੇ ਵੀ ਉਸ ਦਿਨ ਇਸ ਗਲਤਫਹਿਮੀ ਦੇ ਤਹਿਤ ਭੰਗੜੇ ਪਾਏ ਕਿ ਸ਼ਾਇਦ ਉਹ ਵੀ ਆਜ਼ਾਦ ਹੋ ਗਏ ਹਨ। ਸੰਨ ਉੱਨੀ ਸੌ ਪੰਜਾਹ ਦੇ ਦੌਰਾਨ ਭਾਰਤ ਵਿੱਚ ਭਾਸ਼ਾ ਦੇ ਆਧਾਰ 'ਤੇ ਰਾਜ ਬਣਾਉਣ ਦੀ ਮੰਗ ਨੇ ਜ਼ੋਰ ਫੜ ਲਿਆ। ਛੱਬੀ ਦਸੰਬਰ ਉੱਨੀ ਸੌ ਤਰਵੰਜਾ ਨੂੰ ਭਾਸ਼ਾ ਦੇ ਆਧਾਰ 'ਤੇ ਸੂਬਿਆਂ ਦੇ ਪੁਨਰਗਠਨ ਦੇ ਲਈ ਨਹਿਰੂ ਸਰਕਾਰ ਨੇ ਇੱਕ ਕਮਿਸ਼ਨ ਸਥਾਪਿਤ ਕੀਤਾ।
ਜਿਸ ਦਾ ਕੰਮ ਲੋਕਾਂ ਤੋਂ ਦਲੀਲਾਂ ਸਹਿਤ ਸੁਝਾਅ ਮੰਗਣਾ ਸੀ। ਪੰਜਾਬ ਵਿੱਚ ਵਧੇਰੇ ਕਰਕੇ ਹਿੰਦੂ ਭਾਈਚਾਰੇ ਨੇ ਆਪਣੀ ਭਾਸ਼ਾ ਹਿੰਦੀ ਲਿਖਵਾਈ। ਕਮਿਸ਼ਨ ਨੇ ਆਪਣੀ ਰਿਪੋਰਟ ਅਕਤੂਬਰ ਉੱਨੀ ਸੌ ਪਚਵੰਜਾ ਵਿੱਚ ਪੇਸ਼ ਕੀਤੀ, ਜਿਸ ਵਿੱਚ ਪੰਜਾਬੀ ਸੂਬੇ ਦੀ ਮੰਗ ਨੂੰ ਠੁਕਰਾ ਕੇ ਮਹਾਂ ਪੰਜਾਬ ਬਣਾਉਣ ਦੀ ਸਿਫਾਰਿਸ਼ ਕੀਤੀ ਗਈ। ਸਿੱਖਾਂ ਨੇ ਪੰਜਾਬੀ ਸੂਬੇ ਦੀ ਮੰਗ ਮਨਵਾਉਣ ਦੇ ਲਈ ਜਲਸੇ, ਮੁਜ਼ਾਹਰੇ ਅਤੇ ਜਲੂਸਾਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ। ਸਿੱਖਾਂ ਦੀ ਮੰਗ ਦੇ ਉਲਟ ਹਿੰਦੂ ਭਾਈਚਾਰਾ ਮਹਾਂ ਪੰਜਾਬ ਦੀ ਮੰਗ ਤੇ ਅੜ ਗਿਆ। ਪੰਜਾਬ ਦੇ ਤਤਕਾਲੀ ਕੱਟੜਵਾਦੀ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬੇ ਦਾ ਨਾਅਰਾ ਲਗਾਉਣ ਤੇ ਵੀ ਪਾਬੰਦੀ ਲਗਾ ਦਿੱਤੀ। ਅਕਾਲੀਆਂ ਨੇ ਦਸ ਮਈ ਉੱਨੀ ਸੌ ਪਚਵੰਜਾ ਵਾਲੇ ਦਿਨ ਮਾਸਟਰ ਤਾਰਾ ਸਿੰਘ ਦੀ ਅਗਵਾਈ ਹੇਠ ਪੰਜਾਬੀ ਸੂਬੇ ਦੀ ਮੰਗ ਨੂੰ ਮਨਵਾਉਣ ਦੇ ਲਈ ਮੋਰਚਾ ਸ਼ੁਰੂ ਕਰ ਦਿੱਤਾ। ਚਾਰ ਅਪ੍ਰੈਲ ਉੱਨੀ ਸੌ ਛਿਆਲੀ ਨੂੰ ਕਾਂਗਰਸ ਵੱਲੋਂ ਭਾਰਤ ਦੀ ਆਜ਼ਾਦੀ ਲਈ ਲੜਾਈ ਲੜ ਰਹੇ ਪੰਡਤ ਜਵਾਹਰ ਲਾਲ ਨਹਿਰੂ ਨੇ ਬਿਆਨ ਦਿੱਤਾ ਸੀ ਕਿ ਭਾਰਤ ਦੀ ਆਜ਼ਾਦੀ ਤੋਂ ਬਾਅਦ ਆਜ਼ਾਦ ਭਾਰਤ ਵਿੱਚ ਸੂਬਿਆਂ ਦੀ ਪੁਨਰਵੰਡ ਕੀਤੀ ਜਾਵੇਗੀ ਅਤੇ ਆਜ਼ਾਦ ਭਾਰਤ ਵਿੱਚ ਸਿੱਖਾਂ ਨੂੰ ਇੱਕ ਅਜਿਹਾ ਖਿੱਤਾ ਦਿੱਤਾ ਜਾਵੇਗਾ ਜਿੱਥੇ ਸਿੱਖ ਆਜ਼ਾਦੀ ਦਾ ਆਪਣਾ ਵੱਖਰਾ ਨਿੱਘ ਮਾਣ ਸਕਣਗੇ। ਪੰਡਤ ਨਹਿਰੂ ਦੇ ਇਸ ਬਿਆਨ ਵਿੱਚ ਚਲਾਕੀ ਸਾਫ਼ ਸੀ ਕਿ ਸਿੱਖ ਆਪਣੀ ਆਜ਼ਾਦੀ ਲੈਣ ਬਾਰੇ ਸੋਚ ਹੀ ਨਾ ਸਕਣ। ਭਾਰਤ ਆਜ਼ਾਦ ਹੋ ਜਾਣ ਮਗਰੋਂ ਜਦੋਂ ਪੰਡਤ ਨਹਿਰੂ ਨੂੰ ਉਹਨਾਂ ਦਾ ਸਿੱਖਾਂ ਨਾਲ ਆਜ਼ਾਦੀ ਤੋਂ ਪਹਿਲਾਂ ਕੀਤਾ ਵਾਅਦਾ ਯਾਦ ਕਰਵਾਇਆ ਗਿਆ ਤਾਂ ਨਹਿਰੂ ਮੁੱਕਰ ਗਿਆ ਤੇ ਉਸ ਨੇ ਸਾਫ਼ ਹੀ ਕਹਿ ਦਿੱਤਾ ਕਿ ਹੁਣ ਸਮਾਂ ਬਦਲ ਚੁੱਕਾ ਹੈ, ਮੈਂ ਕਿਸੇ ਵੀ ਕੀਮਤ ਉੱਤੇ ਪੰਜਾਬੀ ਸੂਬਾ ਨਹੀਂ ਬਣਨ ਦਿਆਂਗਾ ਅਤੇ ਉਸਨੇ ਆਪਣੇ ਜਿਉਂਦੇ ਜੀ ਪੰਜਾਬੀ ਸੂਬਾ ਬਣਨ ਵੀ ਨਹੀਂ ਦਿੱਤਾ। ਦੋਸਤੋ, ਅਕਾਲੀਆਂ ਦੀਆਂ ਉਮੀਦਾਂ ਤੇ ਉਸ ਵਕਤ ਪਾਣੀ ਫਿਰ ਗਿਆ ਜਦੋਂ ਕੇਂਦਰ ਸਰਕਾਰ ਨੇ ਸਾਰੇ ਦੇਸ਼ ਵਿੱਚ ਭਾਸ਼ਾਈ ਆਧਾਰ ਤੇ ਸੂਬੇ ਬਣਾ ਦਿੱਤੇ, ਪਰ ਪੰਜਾਬ ਨੂੰ ਉਹਨਾਂ ਦਾ ਬਣਦਾ ਹੱਕ ਪੰਜਾਬੀ ਸੂਬਾ ਦੇਣ ਤੋਂ ਸਾਫ਼ ਨਾ ਕਰ ਦਿੱਤੀ। ਪੰਡਤ ਜਵਾਹਰ ਲਾਲ ਨਹਿਰੂ ਨੇ ਤਾਂ ਲਾਲ ਕਿਲ੍ਹੇ ਦੇ ਪਟਲ ਤੋਂ ਦੇਸ਼ ਨੂੰ ਸੰਬੋਧਨ ਕਰਦਿਆਂ ਹੋਇਆਂ ਅਕਾਲੀਆਂ ਨੂੰ ਸਾਫ਼ ਕਹਿ ਦਿੱਤਾ ਕਿ ਜਿਹੜਾ ਪੰਜਾਬੀ ਸੂਬਾ ਤੁਹਾਡੇ ਦਿਮਾਗ ਵਿੱਚ ਹੈ ਉਹ ਕਦੇ ਨਹੀਂ ਬਣੇਗਾ, ਇਹ ਹਮੇਸ਼ਾ ਤੁਹਾਡੇ ਦਿਮਾਗ ਵਿੱਚ ਹੀ ਰਹੇਗਾ। ਇਸ ਦੇ ਲਈ ਬਹਾਨਾ ਇਹ ਬਣਾਇਆ ਗਿਆ ਕਿ ਸਰਕਾਰੀ ਤੌਰ ਤੇ ਸਾਡੀ ਜਾਂਚ ਵਿੱਚ ਇਹ ਪਾਇਆ ਗਿਆ ਹੈ ਕਿ ਪੰਜਾਬ ਦੇ ਸੱਤਰ ਪ੍ਰਤੀਸ਼ਤ ਹਿੰਦੂ ਪੰਜਾਬੀ ਸੂਬੇ ਦੇ ਖਿਲਾਫ ਹਨ। ਰਿਪੋਰਟ ਦੇ ਮੁਤਾਬਕ ਇਹ ਦੇਖਿਆ ਗਿਆ ਹੈ ਕਿ ਹਰਿਆਣਾ, ਪੰਜਾਬ ਅਤੇ ਹਿਮਾਚਲ ਵਿੱਚ ਸੱਤਰ ਫੀਸਦੀ ਹਿੰਦੂ ਹਨ ਅਤੇ ਤੀਹ ਫੀਸਦੀ ਸਿੱਖ ਹਨ। ਦੋਸਤੋ, ਹੋਰ ਤਰਾਸਦੀ ਤਾਂ ਇਹ ਵਾਪਰੀ ਜੋ ਜਲੰਧਰ ਮਿਊਂਸੀਪਲ ਕਮੇਟੀ ਨੇ ਵੀ ਆਪਣੀ ਭਾਸ਼ਾ ਹਿੰਦੀ ਐਲਾਨ ਦਿੱਤੀ। ਪੰਜਾਬ ਯੂਨੀਵਰਸਿਟੀ ਵਿੱਚ ਵੀ ਇਹੋ ਹੋਇਆ, ਉਹਨਾਂ ਨੇ ਵੀ ਆਪਣੀ ਭਾਸ਼ਾ ਹਿੰਦੀ ਐਲਾਨੀ।
ਇਸ ਤਰ੍ਹਾਂ ਇੱਕ ਫਰਵਰੀ ਉੱਨੀ ਸੌ ਉਣੰਜਾ ਵਾਲੇ ਦਿਨ ਜਲੰਧਰ ਮਿਊਂਸਪਲ ਕਮੇਟੀਆਂ ਦੇ ਹਿੰਦੂ ਮੈਂਬਰਾਂ ਨੇ ਆਪਣੇ ਅਧੀਨ ਆਉਂਦੇ ਸਕੂਲਾਂ ਵਿੱਚ ਪੜ੍ਹਾਈ ਦੇ ਮਾਧਿਅਮ ਵਜੋਂ ਪੰਜਾਬੀ ਦੀ ਬਜਾਏ ਹਿੰਦੀ ਨੂੰ ਅਪਣਾਉਣ ਦਾ ਫੈਸਲਾ ਕੀਤਾ। ਉਸ ਉੱਪਰ ਸਿਤਮ ਇਹ ਹੈ ਕਿ ਪੰਜਾਬ ਦੇ ਪੰਜਾਬੀ ਬੋਲਦੇ ਹਿੰਦੂਆਂ ਨੇ ਆਪਣੀ ਭਾਸ਼ਾ ਹਿੰਦੀ ਲਿਖਵਾ ਦਿੱਤੀ। ਸਾਜ਼ਿਸ਼ ਇਹ ਜਾਪਦੀ ਹੈ ਕਿ ਗੱਲ ਸਾਂਝੇ ਪੰਜਾਬ ਜਾਂ ਮਹਾਪੰਜਾਬ ਦੀ ਤੋਰ ਕੇ ਅਤੇ ਹਿੰਦੀ ਭਾਸ਼ਾ ਨੂੰ ਸੱਤਰ ਫੀਸਦੀ ਹਿੰਦੂ ਬਹੁਗਿਣਤੀ ਦੇ ਨਾਂ 'ਤੇ ਪੰਜਾਬੀ ਨੂੰ ਪੰਜਾਬ ਵਿੱਚੋਂ ਖਤਮ ਕਰ ਦਿੱਤੇ ਜਾਣ ਦੀ ਸੀ। ਇੰਜ ਪਲਾਨ ਇਹ ਵੀ ਜਾਪਦਾ ਹੈ ਕਿ ਸਿੱਖ ਭਵਿੱਖ ਵਿੱਚ ਵੀ ਆਪਣੀ ਭਾਸ਼ਾ ਤਾਂ ਕੀ, ਆਪਣੇ ਵੱਖਰੇ ਘਰ ਦਾ ਵੀ ਕੋਈ ਰੌਲਾ ਨਹੀਂ ਪਾ ਸਕਣਗੇ ਜਾਂ ਇਹਨਾਂ ਨੂੰ ਰੌਲਾ ਪਾਉਣ ਜੋਗਾ ਛੱਡਣਾ ਹੀ ਨਹੀਂ। ਇਹ ਇੱਕ ਸਾਜ਼ਿਸ਼ ਸੀ। ਮਾਸਟਰ ਤਾਰਾ ਸਿੰਘ ਉਸ ਵਕਤ ਦੇ ਸਿੱਖਾਂ ਦੇ ਲੀਡਰ ਸਨ। ਉਹਨਾਂ ਨੇ ਆਖਰ ਆਪਣੇ ਜਥੇ ਸਮੇਤ ਦਸ ਮਈ ਉੱਨੀ ਸੌ ਪਚਵੰਜਾ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗ੍ਰਿਫਤਾਰੀ ਦਿੱਤੀ। ਇਸ ਤੋਂ ਬਾਅਦ ਮੋਰਚਾ ਸ਼ੁਰੂ ਹੋਇਆ, ਜੋ ਕਿ ਨਿਰੰਤਰ ਚੱਲਦਾ ਰਿਹਾ ਅਤੇ ਇਸ ਮੋਰਚੇ ਵਿੱਚ ਦਸ ਹਜ਼ਾਰ ਤੋਂ ਵੀ ਵੱਧ ਸਿੱਖ ਅੰਦੋਲਨਕਾਰੀਆਂ ਨੂੰ ਜੇਲ੍ਹਾਂ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਆਖਰ ਸਿੱਖਾਂ ਦੇ ਰੋਸ ਅੱਗੇ ਝੁਕਦਿਆਂ ਹੋਇਆਂ ਬਾਰਾਂ ਜੁਲਾਈ ਉੱਨੀ ਸੌ ਚੁਰੰਜਾ ਈਸਵੀ ਨੂੰ ਪੰਜਾਬ ਦੇ ਮੁੱਖ ਮੰਤਰੀ ਭੀਮ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਉੱਪਰ ਲਗਾਈ ਪਾਬੰਦੀ ਹਟਾ ਲਈ ਅਤੇ ਪੰਦਰਾਂ ਸਤੰਬਰ ਤੱਕ ਸਿੱਖ ਅੰਦੋਲਨਕਾਰੀਆਂ ਦੇ ਮੁਕੱਦਮੇ ਵਾਪਸ ਲੈਂਦਿਆਂ ਹੋਇਆਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਪਰ ਫਿਰ ਵੀ ਹੱਦਬੰਦੀ ਕਮਿਸ਼ਨ ਨੇ ਮਰਾਠੀ ਅਤੇ ਪੰਜਾਬੀ ਭਾਸ਼ਾ ਸੂਬੇ ਭਾਸ਼ਾਈ ਸੂਬਿਆਂ ਵਜੋਂ ਨਾ ਮੰਨੇ, ਪਰ ਬਾਕੀ ਪੂਰੇ ਦੇਸ਼ ਦੇ ਸੂਬਿਆਂ ਦੀ ਭਾਸ਼ਾਵਾਰ ਮੁੜ ਹੱਦਬੰਦੀ ਕਰ ਦਿੱਤੀ ਗਈ। ਅਕਾਲੀਆਂ ਨਾਲ ਗੱਲਬਾਤ ਕਰਨ ਲਈ ਨਹਿਰੂ ਸਰਕਾਰ ਨੇ ਸਿੱਖਾਂ ਨੂੰ ਸੱਦਾ ਦਿੱਤਾ ਅਤੇ ਅਕਤੂਬਰ ਉੱਨੀ ਸੌ ਪਚਵੰਜਾ ਈਸਵੀ ਨੂੰ ਮਾਸਟਰ ਤਾਰਾ ਸਿੰਘ ਦੀ ਅਗਵਾਈ ਹੇਠ ਅਕਾਲੀ ਸਿੱਖਾਂ ਦਾ ਇੱਕ ਵਫਦ ਦਿੱਲੀ ਵਿਖੇ ਗੱਲਬਾਤ ਕਰਨ ਦੇ ਲਈ ਦਿੱਲੀ ਪੁੱਜਾ। ਇਸ ਵਫਦ ਵਿੱਚ ਮਾਸਟਰ ਤਾਰਾ ਸਿੰਘ ਹੋਣਾਂ ਤੋਂ ਇਲਾਵਾ ਸਰਦਾਰ ਹੁਕਮ ਸਿੰਘ, ਗਿਆਨੀ ਕਰਤਾਰ ਸਿੰਘ, ਸਰਦਾਰ ਗਿਆਨ ਸਿੰਘ ਰਾੜੇਵਾਲਾ ਅਤੇ ਭਾਈ ਜੋਧ ਸਿੰਘ ਸ਼ਾਮਲ ਸਨ। ਦੂਸਰੇ ਪਾਸੇ ਸਰਕਾਰ ਵੱਲੋਂ ਪੰਡਿਤ ਜਵਾਹਰ ਲਾਲ ਨਹਿਰੂ, ਮੌਲਾਨਾ ਆਜ਼ਾਦ ਅਤੇ ਪੰਡਿਤ ਪੰਤ ਸ਼ਾਮਲ ਹੋਏ। ਇਸ ਦੇ ਸਿੱਟੇ ਵਜੋਂ ਰੀਜਨਲ ਫਾਰਮੂਲਾ ਤੇ ਸਹਿਮਤੀ ਬਣ ਗਈ। ਸਤਾਰਾਂ ਜਨਵਰੀ ਉੱਨੀ ਸੌ ਸੱਠ ਈਸਵੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਨੇ ਇੱਕ ਸੌ ਚਾਲੀ ਸੀਟਾਂ ਵਿੱਚੋਂ ਇੱਕ ਸੌ ਸੈਂਤੀ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ, ਜੋ ਕਿ ਉਮੀਦੋਂ ਵੱਧ ਵੱਡੀ ਜਿੱਤ ਸੀ। ਸਰਦਾਰ ਪ੍ਰਤਾਪ ਸਿੰਘ ਕੈਰੋਂ ਵੱਲੋਂ ਬਣਾਈ ਪਾਰਟੀ ਸਾਧ ਸੰਗਤ ਬੋਰਡ ਨੂੰ ਸਿਰਫ ਤਿੰਨ ਸੀਟਾਂ ਉੱਪਰ ਹੀ ਸਬਰ ਕਰਨਾ ਪਿਆ।
ਸ਼੍ਰੋਮਣੀ ਅਕਾਲੀ ਦਲ ਦੀ ਇੰਨੀ ਵੱਡੀ ਜਿੱਤ ਕੇਵਲ ਇਸ ਕਰਕੇ ਹੋਈ ਕਿਉਂਕਿ ਅਕਾਲੀਆਂ ਨੇ ਇਹ ਚੋਣਾਂ ਇਸ ਐਲਾਨਨਾਮੇ ਦੇ ਨਾਲ ਲੜੀਆਂ ਸਨ ਕਿ ਜਿੱਤ ਤੋਂ ਬਾਅਦ ਹਰ ਹਾਲ ਵਿੱਚ ਪੰਜਾਬੀ ਸੂਬੇ ਦੀ ਮੰਗ ਮਨਵਾਈ ਜਾਵੇਗੀ। ਬਾਈ ਜਨਵਰੀ ਉੱਨੀ ਸੌ ਸੱਠ ਵਾਲੇ ਦਿਨ ਲੁਧਿਆਣੇ ਦੇ ਜੁਗਿਆਣਾ ਵਿੱਚ ਸਾਧ ਸੰਗਤ ਬੋਰਡ ਦੀ ਮੀਟਿੰਗ ਹੋਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵਿਰੋਧਤਾ ਕਰਨ ਬਾਰੇ ਬਕਾਇਦਾ ਸਹਿਮਤੀ ਬਣੀ। ਇਸ ਮੀਟਿੰਗ ਵਿੱਚ ਗਿਆਨੀ ਪ੍ਰਤਾਪ ਸਿੰਘ, ਸਰਦਾਰ ਗਿਆਨ ਸਿੰਘ ਰਾੜੇਵਾਲਾ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਗਿਆਨੀ ਕਰਤਾਰ ਸਿੰਘ ਆਦਿ ਸ਼ਾਮਲ ਹੋਏ। ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਵਾਅਦੇ ਮੁਤਾਬਕ ਚੌਵੀ ਜਨਵਰੀ ਉੱਨੀ ਸੌ ਸੱਠ ਵਾਲੇ ਦਿਨ ਪੰਜਾਬੀ ਸੂਬੇ ਦੀ ਕਾਇਮੀ ਲਈ ਮੋਰਚੇ ਦਾ ਐਲਾਨ ਕਰ ਦਿੱਤਾ ਗਿਆ। ਸਿੱਖਾਂ ਦੀ ਵੱਡੀ ਤਰਾਸਦੀ ਇਹ ਰਹੀ ਹੈ ਕਿ ਸਿੱਖਾਂ ਦੀ ਇਤਿਹਾਸਕ ਪੱਖੋਂ ਕੋਈ ਵੀ ਮੰਗ ਐਸੀ ਨਹੀਂ ਰਹੀ ਹੈ ਜਿਸ ਦਾ ਕਿ ਸਿੱਖਾਂ ਦੇ ਵਿੱਚੋਂ ਹੀ ਵਿਰੋਧ ਨਾ ਹੋਇਆ ਹੋਵੇ। ਪੰਜਾਬੀ ਸੂਬੇ ਦੀ ਮੰਗ ਪੰਜਾਬ ਦੇ ਲਈ ਸੀ, ਪਰ ਇਸ ਮੰਗ ਦੇ ਪ੍ਰਤੀ ਜਦੋਜਹਿਦ ਸਿੱਖਾਂ ਵੱਲੋਂ ਹੀ ਕੀਤੀ ਗਈ ਅਤੇ ਉਸ ਵਕਤ ਦੇ ਪੰਜਾਬ ਵਿੱਚ ਵਸਦੇ ਬਹੁਤੇਰੇ ਹਿੰਦੂਆਂ ਵੱਲੋਂ ਵੀ ਇਸ ਪੰਜਾਬੀ ਸੂਬੇ ਦਾ ਜਿੱਥੇ ਵਿਰੋਧ ਕੀਤਾ ਗਿਆ, ਉੱਥੇ ਉਸ ਵਕਤ ਦੀ ਸਭ ਤੋਂ ਵੱਡੀ ਪਾਰਟੀ ਕਾਂਗਰਸ ਨੇ ਵੀ ਪੰਜਾਬੀ ਸੂਬੇ ਦੀ ਮੰਗ ਦੇ ਵਿਰੋਧ ਵਜੋਂ ਮਤਾ ਪਾਸ ਕਰ ਦਿੱਤਾ। ਤਿੰਨ ਫਰਵਰੀ ਉੱਨੀ ਸੌ ਸੱਠ ਵਾਲੇ ਦਿਨ ਪਟਿਆਲਾ ਦੇ ਤਤਕਾਲੀ ਮਹਾਰਾਜਾ ਯਾਦਵਿੰਦਰ ਸਿੰਘ ਨੇ ਪੰਜਾਬੀ ਸੂਬੇ ਦੀ ਮੰਗ ਦੀ ਵਿਰੋਧਤਾ ਕੀਤੀ। ਦੋਸਤੋ, ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਅਤੇ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬੀ ਸੂਬੇ ਦੀ ਮੰਗ ਵਿੱਚ ਰੁਕਾਵਟ ਪਾਉਣ ਦਾ ਇੱਕ ਵੱਖਰਾ ਹੀ ਢੰਗ ਲੱਭ ਲਿਆ, ਜਿਸ ਦਾ ਮਕਸਦ ਸੀ ਕਿ ਪੰਜਾਬੀ ਸੂਬੇ ਦੀ ਮੰਗ ਦੀ ਵਿਰੋਧਤਾ ਵੀ ਹੋ ਜਾਵੇ ਅਤੇ ਸਿੱਖਾਂ ਨੂੰ ਪਤਾ ਵੀ ਨਾ ਲੱਗੇ। ਸੋ ਇੱਕ ਮਾਰਚ ਉੱਨੀ ਸੌ ਸੱਠ ਵਾਲੇ ਦਿਨ ਪੰਜਾਬ ਸਰਕਾਰ ਨੇ ਪੰਜਾਬੀ ਭਾਸ਼ਾ ਦੇ ਮਸਲੇ ਨੂੰ ਹੱਲ ਕਰਨ ਦੇ ਲਈ ਇੱਕ ਇੱਕੀ ਮੈਂਬਰੀ ਕਮੇਟੀ ਬਣਾਈ, ਜਿਸ ਵਿੱਚ ਕੁਝ ਲੋਕਾਂ ਵੱਲੋਂ ਖੱਪ ਪਾਉਣ ਤੋਂ ਬਾਅਦ ਪੰਜ ਹੋਰ ਮੈਂਬਰ ਲਏ ਗਏ ਅਤੇ ਇਹਨਾਂ ਮੈਂਬਰਾਂ ਦੀ ਗਿਣਤੀ ਛੱਬੀ ਹੋ ਗਈ। ਪੰਜ ਅਕਤੂਬਰ ਉੱਨੀ ਸੌ ਪੈਂਹਠ ਵਾਲੇ ਦਿਨ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਕਾਮਰੇਡ ਰਾਮਕ੍ਰਿਸ਼ਨ ਨੇ ਪੰਜਾਬੀ ਸੂਬੇ ਦਾ ਡਟਵਾਂ ਵਿਰੋਧ ਕੀਤਾ। ਇਸ ਗੱਲ ਨੂੰ ਦੇਖਦਿਆਂ ਹੋਇਆਂ ਛੇ ਅਕਤੂਬਰ ਉੱਨੀ ਸੌ ਪੈਂਹਠ ਵਾਲੇ ਦਿਨ ਕੱਟੜਵਾਦੀ ਅਖਬਾਰ ਨਵੀਸ ਲਾਲਾ ਜਗਤ ਨਰਾਇਣ ਨੇ ਤਾਂ ਪੰਜਾਬੀ ਸੂਬੇ ਦੇ ਖਿਲਾਫ ਬਿਆਨ ਦੇਣਾ ਹੀ ਸੀ, ਬਲਕਿ ਸਮੁੱਚੇ ਆਰੀਆ ਸਮਾਜ ਨੇ ਵੀ ਪੰਜਾਬੀ ਸੂਬੇ ਦੇ ਵਿਰੁੱਧ ਬਿਆਨ ਦੇ ਦਿੱਤੇ। ਦੋਸਤੋ, ਇਸ ਇੱਕੀ ਮੈਂਬਰੀ ਕਮੇਟੀ ਨੇ ਨਾ ਕੁਛ ਕਰਨਾ ਸੀ ਅਤੇ ਨਾ ਹੀ ਕੁਛ ਕੀਤਾ, ਪਰ ਕਾਂਗਰਸ ਦਾ ਮਕਸਦ ਜ਼ਰੂਰ ਪੂਰਾ ਹੋ ਗਿਆ, ਜਿਹੜਾ ਪੰਜਾਬ ਸਰਕਾਰ ਵੱਲੋਂ ਲੋਕਾਂ ਦਾ ਧਿਆਨ ਪੰਜਾਬੀ ਸੂਬੇ ਦੀ ਮੰਗ ਤੋਂ ਇਸ ਬਹਾਨੇ ਦੇ ਨਾਲ ਹਟਾਉਣ ਦਾ ਸੀ, ਉਹ ਪੂਰਾ ਹੋ ਗਿਆ।